क्या कहना चाहेंगे?
ਜੀ, ਗੁਰੂਆਂ ਦੀ ਪਵਿੱਤਰ ਧਰਤੀ, ਸ਼ਹੀਦਾਂ ਦੀ ਪਵਿੱਤਰ ਧਰਤੀ, ਗੁਰੂ ਚਰਨ ਪਰਸਣ ਵਾਸਤੇ, ਗੁਰੂ ਦੀ ਸੇਵਾ ਕਰਨ ਵਾਸਤੇ ਇੱਥੇ ਆਏ ਆ ਔਰ ਗੁਰੂ ਸਾਹਿਬ ਕਿਰਪਾ ਕਰਨ, ਤਰਸ ਕਰਨ, ਸਾਡੇ ਤੋਂ ਇਹ ਸੇਵਾ ਲੈਣ ਦਾ ਸਾਨੂੰ, ਸਾਡੇ ਤੇ ਬਲ ਉਦਮ ਸਾਨੂੰ ਬਖਸ਼ਿਸ਼ ਕਰਨ। ਹਾਂਜੀ।
ਤੇ ਮਜੀਠੀਆ ਸਾਹਿਬ, ਇੱਕ ਜਿਹੜਾ ਇਹ ਹਮਲਾ ਹੋਇਆ ਸੀਗਾ, ਉਸ ਤੋਂ ਬਾਅਦ ਮਠਿਆਈਆਂ ਵੀ ਵੰਡੀਆਂ ਜਾ ਰਹੀਆਂ, ਕੀ ਕਾਰਨ ਲੱਗਦਾ ਕਿ ਇਹ ਮਾਹੌਲ ਕਿਉਂ ਸਿਰਜਿਆ ਜਾ ਰਿਹਾ?
ਅੱਜ ਨਾ ਜੀ, ਸਭ ਤੋਂ ਪਹਿਲਾਂ ਤਾਂ ਚਲੋ ਜੋ ਕੱਲ ਕਿਸਾਨ ਭਰਾਵਾਂ ਨਾਲ, ਅੰਨਦਾਤਾ ਨਾਲ ਜੋ ਧੱਕੇਸ਼ਾਹੀ, ਬੇਇਨਸਾਫੀ ਹੋਈ ਹੈ, ਉਹਦੀ ਮੈਂ ਸਖਤ ਲਫ਼ਜ਼ਾਂ 'ਚ ਉਹਦੀ ਨਿਖੇਧੀ ਕਰਦਾ, ਨਿੰਦਿਆ ਕਰਦਾ। ਅੰਨਦਾਤਾ ਇਸ ਦੇਸ਼ ਦਾ ਬਹੁਤ ਵੱਡਾ ਸਿਪਾਹੀ ਹੈ ਔਰ ਜੇ ਉਹ ਦੇਸ਼ ਨੂੰ ਅੰਨ ਨਾ ਦੇਵੇ ਤੇ ਦੇਸ਼ ਕਦੇ ਵੀ ਆਪਦੇ ਪੈਰਾਂ ਤੇ ਖਲੋ ਨਾ ਸਕੇ। ਇਸ ਲਈ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਨੂੰ ਬੁਲੰਦ ਕਰਨ ਵਾਲੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾਂ ਮੰਗਾਉਣ ਵਾਸਤੇ ਜੇ ਉਹ ਦਿੱਲੀ ਨੂੰ ਜਾਣ ਤੇ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਜਾਂ ਉਹਨਾਂ ਨੂੰ ਰੋਕਿਆ ਟੋਕਿਆ ਜਾਵੇ, ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਜਾਵੇ, ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਕਾਰਗੁਜ਼ਾਰੀ ਹੈ, ਸਰਕਾਰਾਂ ਦੀ ਮਾੜੀ ਮਾਨਸਿਕਤਾ ਹੈ ਔਰ ਸਰਕਾਰ ਦੀ ਕਿਸਾਨਾਂ ਪ੍ਰਤੀ, ਦੇਸ਼ ਦੇ ਅੰਨਦਾਤਾ ਪ੍ਰਤੀ ਕੀ ਸੋਚ ਹੈ, ਇਸ ਤੋਂ ਉਹਨਾਂ ਦੀ ਸੋਚ ਸਪਸ਼ਟ ਹੁੰਦੀ ਹੈ ਤੇ ਮੈਂ ਉਸ ਨੂੰ ਕੰਡੈਮ ਕਰਦਾ। ਔਰ ਅੱਜ ਸਰਕਾਰ ਦੀ, ਗੁਰਪ੍ਰੀਤ ਭੁੱਲਰ ਪੁਲਿਸ ਦੀ, ਕਮਿਸ਼ਨਰ ਦੀ, ਹਰਪਾਲ ਰੰਧਾਵਾ ਦੀ ਤੇ ਪਾਕਿਸਤਾਨ ਦੇ ਆਈਐਸਆਈ ਏਜੰਟਾਂ ਦੀ ਮਿਲੀ ਭੁਗਤ ਦੀ ਅਗਲੀ ਕੜੀ, ਸਬੂਤ, ਵੱਡੇ ਸਬੂਤ ਤੇ ਖੁਲਾਸੇ ਅੱਜ 3:30 ਵਜੇ ਮੈਂ ਪ੍ਰੈਸ ਕਾਨਫਰੰਸ 'ਚ ਉਹ ਤੁਹਾਡੇ ਅੱਗੇ ਰੱਖਾਂਗਾ ਕਿ ਪੰਜਾਬ ਦੇ ਲੋਕਾਂ ਨੂੰ ਸਮਝ ਆਵੇ ਕਿ ਗੁਰੂ ਘਰ ਦੀ ਸੇਵਾ, ਗੁਰੂ ਸਾਹਿਬ ਨੇ ਇਹ ਸੇਵਾ ਸਾਨੂੰ ਲਾਈ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜੇ ਕੋਈ ਸੇਵਾ ਕਰ ਰਿਹਾ ਹੈ ਤੇ ਉਹਦੀ ਸੇਵਾ 'ਚ ਵਿਘਨ ਪਾਉਣਾ, ਇਹਦੇ ਪਿੱਛੇ ਕੀ ਸ਼ਰਾਰਤ ਹੈ, ਕੀ ਸੋਚ ਹੈ। ਅੱਜ 3:30 ਵਜੇ ਕਈ ਹੋਰ ਤੱਥ ਤੇ ਕਈ ਹੋਰ ਵੀਡੀਓਗ੍ਰਾਫਿਕ ਐਵੀਡੈਂਸ ਲੈ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਹੋਵਾਂਗੇ, ਪੇਸ਼ ਕਰਾਂਗੇ। ਪੰਜਾਬ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ। ਸੱਚਾਈ ਸਾਹਮਣੇ ਰੱਖਦੇ ਆਵਾਂਗੇ ਔਰ ਲੋਕਾਂ ਨੂੰ ਸੱਚਾਈ ਨਾਲ, ਤੱਥਾਂ ਨਾਲ ਜਾਣੂ ਕਰਾਉਂਦੇ ਰਵਾਂਗੇ। ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸਾਡੇ ਤੇ ਤਰਸ ਕਰਕੇ ਇਹ ਸਬੂਤ ਕੋਈ ਨਾ ਕੋਈ ਸਾਨੂੰ ਦੇ ਕੇ ਜਾ ਰਿਹਾ ਤੇ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ।
ਇੱਕ ਕਿਸਾਨਾਂ ਬਾਰੇ ਕਹਿ ਕੇ ਹਟੇ ਹੋ ਜੀ, ਕਿਸਾਨਾਂ ਜਿਹੜੇ ਲੀਡਰ ਕਹਿ ਰਹੇ ਸੀ।